ਲੈ ਸਰਪੰਚ ਸਾਹਿਬ ਨੂੰ ਪੁੱਛੋ, ਹੋ ਡੰਗਰ ਆ ਮੱਛਰਦਾਨੀ ਚ ਬੰਨਣੇ ਨੇ, ਕਵੇਲਾ ਹੋ ਰਿਹਾ।
ਕਿਉਂ ਸਰਪੰਚ ਸਾਹਿਬ ਮੈਨੂੰ ਕੀ ਪੁੱਛੂਗਾ? ਮਾੜਾ ਚੰਗਾ ਤਾਂ ਤੂੰ ਬੋਲਦਾਗਾ।
ਮਾੜਾ ਜਿਹਾ ਕਰੇ ਇਹਨੂੰ ਕੀ ਬੋਲੇ ਜੀ? ਮੇਰੀ ਗੱਲ ਸੁਣ, ਤੈਨੂੰ ਉਦੋਂ ਦੀ ਕਹਿਣ ਲੱਗ ਰਿਹਾ ਵੀ ਭਰਜਾਈ ਮੇਰੇ ਤੋਂ ਪੈਰੀਂ ਹੱਥ ਪੰਜ ਵਾਰੀ ਲਵਾ ਲੈ, ਵੀ ਆ ਥਾਣੇ ਜਾਣ ਵਾਲੀ ਧਮਕੀ ਨਾ ਦੇ, ਫੇਰ ਨਹੀਂ ਮੰਨਦੀ।
ਮਗਰੋਂ ਪੈਰੀ ਹੱਥ ਲਾ ਦਿਆ ਕਰ। ਪੈਰੀ ਹੱਥ ਕਿਹੜਾ ਤਾਂ ਕਿਸੇ ਦੇ ਸਾਹਮਣੇ ਲਾਉਣੇ ਨੇਗੇ, ਉਹ ਘਰੇ ਲਾਉਣੇ ਨੇਗੇ ਇਕੱਲੇ ਨੇ।
ਮੇਰੀ ਗੱਲ ਸੁਣ, ਮੇ- ਮੇਰੀ ਤਾਂ ਗੱਲ ਸੁਣ ਭਰਜਾਈ, ਐਂ ਕਹਿਣ ਨਾਲ ਕੋਈ ਮਾੜਾ ਚੰਗਾ ਬਣ ਜੂ?
ਬੋਲਦਾ ਤੂੰ ਪੰਜਾਹ ਬੰਦਿਆਂ 'ਚ ਖੜ ਕੇ ਆਂਗਾ ਉੱਥੇ,
ਲੈ ਮੇਰੇ ਘਰ ਲੈ।
ਫਿਰ ਤੂੰ ਕਹਿਣਾ ਕਿਉਂ, ਭਕਾਈ ਕਿਉਂ ਮਾਰ ਦਾਂਗਾ?
ਮੈਂ ਕਹਿ ਰਿਹਾ ਮੈਂ ਆਪ ਤੋਂ ਨਹੀਂ ਕਿਹਾ, ਕਿਤੇ ਮੂੰਹ ਚੋਂ ਨਿਕਲ ਗਿਆ ਵੀ।
ਤੇਰੇ ਹਰੇਕ ਚੀਜ਼ ਤੇਰੇ ਮੂੰਹ 'ਚੋਂ ਹੀ ਨਿਕਲਦੀ ਹੈਗੀ।
ਮੇਰੀ ਤਾਂ ਗੱਲ ਸੁਣ ਭਰਜਾਈ, ਮੇਰੀ ਗੱਲ ਸੁਣ, ਕਹਿਣ ਨਾਲ ਤੈਨੂੰ ਕੀ ਮਾੜਾ ਚੰਗਾ ਬਣਦਾ ਆ? ਮੇਰੇ ਘਰ ਵਾਲੀ ਬੈਠੀ ਐ, ਇਹਨੂੰ ਕਹਿ ਲੈ ਤੂੰ ਮਾੜਾ ਚੰਗਾ।
ਨਾ ਐ ਕਿਵੇਂ ਮੈਨੂੰ ਕਹਿ ਲੂ?
ਜੇ ਮੇਰੇ ਘਰ ਵਾਲਾ ਜੇ ਮੇਰੇ ਘਰ ਵਾਲਾ ਜਿਉਂਦਾ ਹੁੰਦਾ ਫਿਰ ਇਹਨੂੰ ਕਹਿ ਵੀ ਦਿੰਦਾ, ਫਿਰ ਕਹਿਣਾ, ਫਿਰ ਤੇਰੇ ਦੁੱਖ ਲੱਗਦਾ, ਫਿਰ ਤੈਨੂੰ ਪਤਾ ਲੱਗਦਾ, ਨਾਲ ਇਹਨੂੰ ਪਤਾ ਲੱਗਦਾ।
ਲੈ ਫਿਰ ਹੁਣ ਮੈਂ ਤੇਰੇ ਘਰ ਵਾਲੀ ਨੂੰ ਤਾਂ ਚਾਹੁੰਦਾ ਨਹੀਂ ਕਰ ਸਕਦਾ ਜੀ।
ਨਾ ਦੇਖ ਭੈਣੇ,
ਫਿਰ ਤੂੰ ਭਕਾਈ ਮਾਰਦੀ, ਤੈਨੂੰ ਲੋੜ ਨਹੀਂ ਹੈਗੀ, ਤੂੰ ਵੀ ਨਾ ਮਾਰੀ ਜਾਦੇ ਭਕਾਈ।
ਮੈਂ ਕੀ ਕਿਹਾ?
ਹਾਂ, ਤੂੰ ਵੀ ਘਰੇ ਗਈ ਨੂੰ ਭਕਾਈ ਮਾਰਦੀ ਸੀਗੀ ਬਹੁਤ ਜ਼ਿਆਦਾ, ਤੂੰ ਵੀ ਜ਼ਿਆਦਾ ਹੀ ਬੋਲਦੀ ਹੈਗੀ, ਤੂੰ ਹਰੇਕ ਦੇ ਮਗਰ ਪੈਣੀ ਹੈਗੀ।
ਗੱਲ ਇਹਦੇ ਨਾਲ ਆ, ਮੈਨੂੰ ਉਵੇਂ ਵਿੱਚ ਲਈ ਜਾਂਦੀ ਆ। ਲੈ ਮੈਂ ਲੈ ਮੈਂ ਕੀ ਕਿਹਾ? ਮੈਂ
ਇਹ ਇਹਦੇ ਜ਼ਬਾਨ ਤੇ ਲਗਾਮ ਲਾ ਕੇ ਰੱਖ ਮਾੜੀ ਮੋਟੀ।
ਨਾ ਮੈਂ ਤੈਨੂੰ ਕੀ ਕਿਹਾ? ਮੈਂ ਤਾਂ ਹੋਰ ਨਾ ਕੁਛ ਲਈ ਸਰਪੰਚ ਸਾਹਿਬ, ਹੁਣ ਤਾਂ ਮੈਂ ਬੋਲੀ ਨਹੀਂ ਕਿ ਫਿਰ ਮੈਂ ਬੋਲੂੰਗੀ ਵੀ
ਤੇਥੋਂ ਇਹ ਨਾ
ਇੱਕ ਮਿੰਟ ਜੀ,
ਚੰਗਾ।
ਤੇਥੋਂ ਬੰਦਾ ਸਾਹਮਣੇ ਨਹੀਂ ਆਉਂਦਾ ਹੈਗਾ ਇਹ।
ਬੇਬੇ, ਤੂੰ ਆਪਦੇ ਆਪ ਨੂੰ ਸਾਂਭ ਲੈ।
ਹਾਂ, ਸਾਮੀ ਹੋਈ ਹੈਗੀ ਮੈਂ, ਇਹੀ ਲੁਤਰੋ ਮਾਰਦਾ ਫਿਰਦਾਗਾ ਬਾਹਰ, ਫਿਰ ਮੈਂ ਛਿੱਤਰ ਖਾਊਗਾ ਸਾਰੇ ਉੱਥੇ ਪੰਚਾਇਤ ਦੇ ਵਿੱਚ ਕੁੱਟ ਕੇ ਆਉਂਗੀ ਨਾਲੇ।
ਲਾ ਦੇ ਤੂੰ ਚਾਰ ਬੰਦੇ ਛਿੱਤਰ ਹੀ ਲਾ ਦੇ,
ਹਾਂ
ਖੜ ਜਾ ਭਾਈ, ਖੜ ਜਾ ਭਾਈ, ਖੜ ਜਾ।
ਘਰੇ ਆਉਣ ਦੀ ਲੋੜ ਨਹੀਂ ਸਾਡੇ ਅੱਗੇ ਤੋਂ।
ਜੇ ਤੁਹਾਨੇ ਇਹੀ ਜਲੂਸ ਕੱਢਣਾ ਸੀ ਫਿਰ ਉਰੇ ਕਾਹਤੋਂ ਆਏ ਤੇ?
ਸਾਨੂੰ ਤਾਂ ਐਂ ਦੀ ਵੀ ਤੁਸੀਂ ਨਾ ਵੜਾ ਦੋਗੇ ਜੀ। ਨਾਲੇ ਮੈਂ ਕਿਹੜਾ ਨੂੰ ਕੋਈ ਮਾੜਾ ਚੰਗਾ ਕਿਹਾ, ਮੈਂ ਐਂ ਕਿਹਾ ਜੀ, ਇਹ ਐਂ ਕਹਿੰਦੀ, ਇਹ ਕਹਿੰਦੀ ਆ, ਮੈਂ ਨਹੀਂ ਕਿਹਾ। ਇਹ ਐਂ ਕਹਿੰਦੀ ਹੈ ਵੀ ਇਹ ਐਂ ਕਹਿੰਦਾ ਹੈ ਵੀ ਇਹ ਦੂਜੇ ਲੋਟ ਹੈ। ਦੂਜੇ ਲੋਟ ਦਾ ਮਤਲਬ ਇਹ ਹੈ ਵੀ ਮੈਂ ਇਹ ਕਹਿਣਾ ਜੀ ਵੀ ਇਹਦੇ ਘਰ ਵਾਲਾ ਮਰਿਆ ਹੋਇਆ ਵੀ ਦੂਜੇ ਲੋਟ ਹੈ। ਮੈਂ ਤਾਂ ਐਂ ਕਹਿਤੀ, ਇਹ ਉਲਟ ਬਣ ਗਿਆ ਜੀ।
ਨਾ ਘਰ ਵਾਲਾ ਮਰ ਜੂਗਾ ਫਿਰ ਦੂਜੇ ਲੋਟ ਦਾ ਕੀ ਮਤਲਬ ਹੋ ਗਿਆ? ਘਰ ਵਾਲੇ ਮਰੇ ਦਾ ਤਾਂ ਸਾਰਿਆਂ ਨੂੰ ਪਤਾ ਹੁੰਦਾ ਵੀ ਇਹਦੇ ਘਰ ਵਾਲਾ ਮਰਿਆ ਹੋਇਆ ਭਾਈ, ਇਹ ਵਿਧਵਾ ਆ। ਦੂਜੇ ਲੋਟ ਦਾ ਕੰਮ ਤੂੰ ਦੱਸ ਦੇਣਾ ਮੈਨੂੰ।
ਹੂੰ
ਤੁਸੀਂ ਸੱਥ 'ਚ ਪੰਜ ਸੱਤ ਬੰਦੇ ਇਕੱਠੇ ਹੋ ਕੇ ਬਹਿ ਜਾਂਦੇ, ਇਹੀ ਲੁੱਚਪਣੇ ਕਰਦੇ ਹੋ ਉੱਥੇ ਬਹਿ ਕੇ। ਫਿਰ
ਲੈ। ਇਹ ਪੰਜਾਬੀ ਭਾਸ਼ਾ ਜੀ, ਇਹਨੂੰ ਜਿੱਧਰ ਮਰਜ਼ੀ ਅਰਥ ਨਿਕਲਦੇ ਨੇ ਇਹਦੇ।
ਗਲਤ ਗੱਲ ਹੈ ਭੋਲੇ ਤੇਰੇ ਵਾਸਤੇ।
ਫਿਰ ਤੇਰਾ ਮਤਲਬ ਕੀ ਕਹਿਣ ਦਾ ਵੀ ਦੂਜੇ ਲੋਟ ਆ? ਚੱਲ ਤੂੰ ਦੱਸ ਦੇ ਫਿਰ, ਤੂੰ ਕਿਉਂ ਬੋਲਦਾਂਗਾ ਉੱਥੇ ਬਹਿ ਕੇ?
ਹੂੰ।
ਤੈਨੂੰ ਤਾਂ ਲੋੜ ਹੀ ਨਹੀਂ ਭਾਈ ਇਹਨੂੰ ਮਾੜਾ
ਜਦੋਂ
ਨਾਲੇ ਸੇਬ ਕੇਲੇ ਤੂੰ ਦੇ ਕੇ ਜਾਨਾਗਾ ਜਿਹੜਾ ਉੱਥੇ ਬੈਠ ਕੇ ਪਕਾਈ ਮਾਰ ਦਾਂਗਾ?
ਚੰਗਾ ਕਹਿਣ ਦੀ ਕੁਛ।
ਉਹ ਸੇਬਾਂ ਦੇ ਲਿਫਾਫੇ ਲੈ ਕੇ ਜਾਂਦੀ ਹੈ, ਉਹ ਐਂ ਲੈ ਕੇ ਜਾਂਦੀ ਹੈਗੀ।
ਲੈ
ਬੋਲ ਹੁਣ। ਨਾਲੇ ਭਾਈ ਤੂੰ ਇਹ ਤੁਹਾਡੇ ਘਰੇ ਗਈ ਹੋਣੀ ਲਾਂਬਾ ਲੈ ਕੇ, ਕਹਿੰਦੀ ਉਹ ਵੀ ਮੈਨੂੰ ਮਾੜਾ ਚੰਗਾ ਬੋਲੀ ਹੈ।
ਨਾ ਨਾ ਬਈ, ਮੈਂ ਤਾਂ ਇਹ ਗੱਲ ਕਹੀ ਆ ਵੀ ਭੋਲੇ ਦਾ ਕਹਿਣ ਦਾ ਇਹ ਮਤਲਬ ਨਹੀਂ ਵੀ ਮੈਂ ਤੂੰ ਗਲਤ ਆ, ਚਾਹੇ ਤੂੰ ਜਿਵੇਂ ਮਰਜ਼ੀ ਹੋਵੇ ਨਾ ਹੋਵੇ। ਮੈਂ ਤਾਂ ਸਹਿਜ ਸੁਭਾਈ ਗੱਲ ਕਰੀ, ਦੁਨੀਆਦਾਰੀ ਗੱਲ ਕਰਦੀ ਐ ਮੈਂ। ਮੈਂ ਕੀ ਗਲਤ ਕਿਹਾ?
ਚਲੋ ਭਾਈ, ਜਿਹੜੀ ਗੱਲ ਹੋ ਗਈ ਹੋ ਆ ਗਈ, ਇਹ ਤੋਂ ਮਾਫੀ ਮੰਗੋ। ਜੇ ਜੀ ਤੁਹਾਨੂੰ ਇਹ ਦੁਬਾਰੇ ਕਦੇ ਮਾੜਾ ਚੰਗਾ ਕਹਿਣਗੇ, ਤੁਹਾਡੇ ਨਾਲ ਥਾਣੇ ਮੈਂ ਚੱਲੂ, ਬਣਦੀ ਕਾਰਵਾਈ ਹੈ ਜਿਹੜੀ ਆਪਾਂ ਕਰਾਵਾਂਗੇ।
ਸਮਝਾ ਦਿਓ ਬਸ ਸਰਪੰਚ ਸਾਹਿਬ ਤੁਸੀਂ ਇਹਨਾਂ ਨੂੰ।
ਮੰਗੋ ਬਈ ਮਾਫੀ ਮੰਗੋ ਦੋਏ ਜਣੇ।
ਮੈਂ
ਤੁਹਾਡੇ ਵਾਸਤੇ
ਮੰਗ ਲਾ, ਮੰਗ ਲਾ
ਮੈਂ ਕਹਿੰਦਾ
ਗਲਤ ਗੱਲ ਹੈ ਜਿਹੜਾ ਤੁਸੀਂ ਮਾੜਾ ਚੰਗਾ ਕਹਿੰਦੇ ਹੋ ਅਗਲੇ ਨੂੰ।
ਮਾਫੀ।
ਮੈਂ ਕਹਿੰਦਾ ਵੀ ਮੈਨੂੰ ਮਾਫੀ ਦਿਓ ਜੀ, ਮੇਰੇ ਤੋਂ ਮੂੰਹ ਚੋਂ ਨਿਕਲ ਗਿਆ, ਮੈਂ ਜਾਣ ਕੇ ਕਿਸੇ ਨੂੰ ਕੁਛ ਨਹੀਂ ਕਹਿੰਦਾ ਜੀ।
ਕਿਉਂ ਭਾਈ, ਠੀਕ ਹੈ?
ਦੇਖ ਲਓ ਸਰਪੰਚ ਸਾਹਿਬ ਕਿਵੇਂ ਕਰਨਾਗਾ ਤੁਸੀਂ। ਮੈਂ ਤਾਂ ਤੁਹਾਡੇ ਕੋਲ ਆਈ ਤੇ ਮੈਂ ਤੁਹਾਨੂੰ ਕਿਹਾ ਸੀ ਵੀ ਪਹਿਲ ਤੁਹਾਡੀ ਹੈ, ਉਹ ਤੋਂ ਬਾਅਦ ਮੈਂ ਥਾਣੇ ਵਗ ਜਾਊਂ।
ਤੁਸੀਂ ਦੱਸੋ। ਮੈਂ ਤਾਂ
ਲਓ ਜੀ, ਲਿਖ ਦਿਓ ਇੱਥੇ ਰਾਜੀ ਬੰਦਾ ਹੈ, ਤੇ ਇੱਕ ਮੈਨੂੰ ਕਾਗਜ਼ ਤੇ ਲਿਖ ਕੇ ਦੇ ਦਿਓ ਵੀ ਪਿੰਡ 'ਚ ਕੁਛ ਹੋਵੇ ਵੀ ਭੋਲੇ ਦਾ 'ਚ ਕੋਈ ਕਸੂਰ ਨਹੀਂ ਜੀ।
ਬਈ ਭੋਲੇ ਦੇਖ, ਤੈਨੂੰ ਆਪਦੀ ਆਦਤ ਸੁਧਾਰ। ਤੈਨੂੰ ਆਦਤ ਹੈ ਤੂੰ ਹਰੇਕ ਦੀ ਕੱਚੀ ਬਿੱਲੀ ਗੱਲ ਕਰਦਾ। ਮੇਰੇ ਕੋਲੇ ਬਹੁਤ ਬੰਦੇ ਆਉਂਦੇ ਨੇ,
ਲੈ ਲੈ, ਸਰਪੰਚ ਸਾਹਿਬ, ਤੁਸੀਂ ਵੀ ਵੋਟਾਂ ਪਵਾ ਕੇ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਏ।
ਵੋਟਾਂ ਵਾਲੀ ਇਹ ਆਉਂਦੀ ਸੀ ਤੇਰੀ ਕੱਚੀਆਂ ਬਿੱਲੀਆਂ ਗੱਲਾਂ।
ਹੂੰ।
ਮੈਂ ਤਾਂ ਉਦੋਂ ਤੈਨੂੰ ਕਿਹਾ ਨਹੀਂ ਹੈਗਾ ਵੀ ਚੱਲ ਕੋਈ ਗੱਲ ਨਹੀਂ, ਲੋਕ ਨੇ ਤਾਂ ਵੋਟਾਂ ਪਾੜਦੇ ਨੇ, ਐਂ ਕਰਦੇ ਨੇ। ਅੱਜ ਪਤੀ ਲੱਗ ਗਿਆ, ਇੰਨਾ ਮਾੜਾ ਚੰਗਾ ਥੋੜੀ ਕਿਹਾ ਕਰਦੇ ਨੇ ਕਿਸੇ ਨੂੰ।
ਪਹਿਲਾਂ ਲੋਕਾਂ ਤੋਂ ਸੁਣਿਆ ਸੀ ਵੀ ਸਰਕਾਰ ਜਨਾਨੀ ਦੀ ਸੁਣਦੀ ਹੈ, ਅੱਜ ਪਤਾ ਲੱਗਾ ਵੀ ਸਰਪੰਚ ਵੀ ਜਨਾਨੀ ਦੀ ਸੁਣਦਾ ਜੀ।
ਫਿਰ ਹੁਣ ਜਦੋਂ ਤੂੰ ਉਹਨੂੰ ਮਾੜਾ ਚੰਗਾ ਕਹੇਗਾ, ਫਿਰ ਤਾਂ ਕਹਿਣੀ ਪਊ।
ਨਾਲੇ ਨੂੰ ਮੈਂ ਇੱਕ ਗਲਤ ਕੀ ਕਿਹਾ? ਮੈਂ ਇਹ ਕਹਿਤੀ ਵੀ ਦੂਜੇ ਲੋਟ ਹੈ, ਕਹਿੰਦਾ ਤਾਂ ਇਹਦੀ ਵੀ ਵਿਚਾਰੀ ਨਰਮ ਹੈ ਇਹ, ਦੂਜੇ ਲੋਟ ਮੂੰਹ ਚੋਂ ਨਿਕਲਿਆ ਹੀ ਨਰਮ ਅੰਦਰੇ ਰਹਿ ਗਿਆ।
ਚੱਲ ਬੱਸ ਬਈ ਭੋਲੇ, ਚੁੱਪ ਕਰ ਜਾ ਹੁਣ, ਬਹੁਤ ਹੋ ਗਈ।
ਆਪਾਂ ਤਾਂ ਕੁਛ ਮਾੜਾ ਚੰਗਾ ਕਹਿੰਦੇ ਵੀ ਨਹੀਂ ਜੀ।
ਬਾ ਫਿਰ ਕਹੀਂ ਵੀ ਨਾ, ਜੇ ਕਹਿੰਦਾ ਨਹੀਂ ਤਾਂ ਕਹੀਂ ਵੀ ਨਾ।
ਨਾ ਨਾ ਜੀ, ਆਪਾਂ ਤਾਂ ਇੱਧਰ ਮੂੰਹ ਹੀ ਨਹੀਂ ਕਰਦੇ ਜੀ ਬਸ।
ਨਾ ਕਰੀ ਵੀ ਨਾ, ਫਿਰ ਕੱਲ ਨੂੰ ਖੌਂਸੜੇ ਪੈਣਗੇ, ਫਿਰ ਫਾਇਦਾ ਕੋਈ?
ਹੂੰ ਹੂੰ।
ਥਾਣੇ ਜਾਊਗੀ ਅਗਲੀ।
ਪਰ ਮੈਂ ਤਾਂ ਜੀ ਫੇਰ ਉਹੀ ਗੱਲ ਜੀ ਦੁਬਾਰੇ।
ਇਹਨੂੰ ਸਮਝਾ ਲਓ ਜੀ, ਜੇ ਇਹਨੇ ਮੈਨੂੰ ਹੁਣ ਦੂਜੇ ਤੀਜੇ ਲੋਟ ਕਹਤਾ ਨਾ, ਇਹਨੂੰ ਇੱਥੇ ਹੀ ਫੜ ਕੇ ਝੰਮ ਦੂੰਗੀ ਮੈਂ ਤਾਂ।
ਚੱਲ ਕੋਈ ਨਾ ਬਈ, ਹੁਣ ਤੂੰ ਮਾਫੀ ਮੰਗੋ।
ਹਾਂ, ਸਾਲਾ ਬਣਿਆ ਦੂਜੇ ਤੀਜੇ ਲੋਟ ਦਾ ਨਾਲੇ।
ਮੈਂ ਤਾਂ ਜੀ ਕਹਿਣਾ ਵੀ ਮੈਨੂੰ ਮੈਨੂੰ ਮਾਫੀ ਦਿਓ, ਆਪਾਂ ਤੋਂ ਗਲਤੀ ਹੋ ਗਈ ਬਸ।
ਚਲੋ ਠੀਕ ਹੈ ਜੀ, ਜੇ ਕੱਲ ਨੂੰ ਦੁਬਾਰੇ ਕਿਸੇ ਲਵੇ ਕੋਈ ਗੱਲ ਕਰੂਗਾ, ਤੁਸੀਂ ਮੈਨੂੰ ਦੱਸਿਓ, ਠੀਕ ਹੈ?
ਬਸ ਠੀਕ ਹੈ ਜੀ।
ਹਾਂ, ਹੁਣ ਤੁਸੀਂ ਜਾਓ ਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।